ਭਾਊ, ਤੂੰ ਮੂਹਰੇ ਹੀ ਮਿਲਦਾ ਹੁੰਦਾ ਮੈਨੂੰ ਬੈਠਾ ਓਏ। ਹੈਂ? ਮੈਂ ਤਾਂ ਵਲੌਗ ਯਾਰ 3-4 ਦਿਨ ਮਗਰੋਂ ਬਣਾਉਣ ਲੱਗਿਆ, ਦੇਖ ਲੈ। ਹਾਂ, ਲੱਤਾਂ ਬਹੁਤ ਦੁਖਦੀਆਂ ਸਾਲੀਆਂ ਰਾਤ ਖੇਲ ਕੇ ਫੁੱਟਬਾਲ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਤੇ ਨੂਰੀ ਖੜੀ ਆ ਆਪਣੀ। ਹਾਂ, ਹੁਣ ਇੱਥੇ ਹੀ ਖੜਦੀ ਆ ਰੋਜ਼ ਇਹ, ਪਰ ਤੰਗ ਬਹੁਤ ਕਰਦੀ ਆ ਬਾਈ। ਨੂਰੀ, ਹਾਂ, ਚੱਲ ਉਧਰ, ਚਲੋ, ਚੱਲ, ਚੱਲ, ਚੱਲ। ਆ ਮਿਸਤਰੀ ਦੇਖ ਲਓ ਬਾਈ, ਫਰਸ਼ ਲਾਉਣ ਨਹੀਂ ਆਇਆ। ਭਾਊ, ਆਪਾਂ ਹੀ ਲੋਡ ਕਰ ਲੈਂਦੇ ਆ ਇਹਨੂੰ ਕੱਲ੍ਹ ਨੂੰ, ਨਾਲੇ ਐਤਵਾਰ ਹੀ ਆ। ਬਜਰੀ ਪਈ ਆ ਉਧਰ, ਸੀਮੈਂਟ ਆ, ਸੀਮੈਂਟ ਦਾ ਅੱਧਾ ਥੈਲਾ ਚੱਕ ਲਿਆਉਂਗੇ। ਤੇ ਚਲੋ ਬਾਈ, ਕਬੂਤਰਾਂ ਨੂੰ ਖੋਲੀਏ। ਅਰੇ ਤੇਰੀ, ਕਬੂਤਰਾਂ ਵੱਲ ਮਾਰੀਏ ਪਹਿਲਾਂ ਤਾਂ ਨਿਗਾਹ, ਅੱਜ ਬਾਹਰ ਹੀ ਛੱਡਦੇ ਆ ਕਬੂਤਰਾਂ ਨੂੰ। ਤੇ ਆਹ ਤਾਂ ਖੁੱਲ੍ਹਾ ਹੀ ਹੈ, ਦਾਣੇ ਪਏ ਨੇ। ਅੱਜ ਖੋਲ੍ਹ ਲੈਂਦੇ ਆ ਇਹਨਾਂ ਨੂੰ ਬਾਹਰੇ। ਇੱਕ ਮਿੰਟ, ਚੈੱਕ ਕਰ ਲਈਏ ਪਹਿਲਾਂ, ਕਬੂਤਰ ਵੀ ਸੈੱਟ ਨੇ। ਹਾਂ, ਆਂਡੇ ਬਾਈ ਦੋਏ ਜੋੜਿਆਂ ਨੇ ਰੱਖੇ ਹੋਏ ਆ ਹਲੇ, ਹੋਰ ਆਂਡਾ ਹਲੇ ਕਿਸੇ ਨੇ ਨਹੀਂ ਰੱਖਿਆ। ਤੇ ਚਲੋ ਖੋਲ੍ਹਦੇ ਆ ਅੱਜ, ਪੱਲੜ ਵੀ ਖੋਲ੍ਹ ਦੇਣੇ ਆ ਜੱਸੇ ਆਪਾਂ ਨੇ। ਆਹ ਓਏ, ਪਾਣੀ ਬਾਅਦ ਚ ਪਾ ਦੀਂ, ਖੜ ਜਾ, ਪਹਿਲਾਂ ਇਹਨੂੰ ਬਾਹਰ ਨਿਕਲ ਆਉਣ ਦੇ। ਦੇਖਦੇ ਆ ਨਿਕਲਦੇ ਆ ਛੇਤੀ ਕਿ ਨਹੀਂ। ਓਏ ਆ ਖੋਲ੍ਹ ਦੇ। ਆ ਦੇਖ ਲਓ ਬਾਈ, ਮੱਖਣ ਘਾਹ ਆਪਣਾ ਐਡਾ ਐਡਾ ਹੋ ਗਿਆ। ਹੁਣ ਰੋਜ਼ ਨੂਰੀ ਨੂੰ ਵੱਢ ਕੇ ਲੈ ਕੇ ਆਉਣਾ ਜਿਹੜਾ ਬੀਜਿਆ ਹੋਇਆ ਤਾਂ ਆਪਾਂ ਨੇ ਮੋਟਰ ਤੇ। ਤੇ ਨਿਰਭੈ ਸਿੰਘ ਜੀ ਬੈਠੇ। ਨਿਰਭੈ ਸਿੰਘ, ਕੀ ਹਾਲ ਹੈ? ਹੈਲੋ, ਠੀਕ ਹੈ? ਨਿਆਣੇ ਨਿੱਕੇ ਕਿਵੇਂ ਨੇ?
ਠੀਕ ਹੈ।
ਕਾਇਮ ਨੇ?
ਐਨ ਪੂਰੇ।
ਵਿਆਹ ਦਾ ਕੀ ਪ੍ਰੋਗਰਾਮ ਹੈ?
ਵਿਆਹ ਚੱਲਦਾ ਕਦੇ ਕਸਾਂ ਦਾ।
ਬਸ ਠੀਕ ਆ, ਕਰਾ ਦਿੰਨੇ ਆ ਵਿਆਹ ਵੀ ਹੁਣ ਤੇਰਾ।
ਬਾਹਰ ਨਾ ਪਾ ਦੀ ਦਾਣੇ ਇਹਨਾਂ ਨੂੰ?
ਬਾਹਰ ਪਾਵਾਂਗੇ, ਪਹਿਲਾਂ ਇਹਨਾਂ ਨੂੰ ਬਾਹਰ ਨਿਕਲ ਜਾਣ ਦੇ। ਲਓ ਵੀ ਮਿੱਤਰੋ, ਅੱਜ ਦੂਜੀ ਵਾਰੀ ਖੋਲ੍ਹੇ ਆ 3-4 ਮਹੀਨੇ ਚ। ਇੱਕ ਉਦਣ ਖੋਲ੍ਹੇ ਤੇ ਜਿੱਦਣ ਆਪਾਂ ਨੇ ਨਲ੍ਹਾਏ ਨੇ ਉਰੇ, ਤੇ ਅੱਜ ਖੋਲ੍ਹੇ ਨੇ ਬਹੁਤ ਦਿਨ ਮਗਰੋਂ। ਤੇ ਕੁਛ ਕੁ ਦਾਣੇ ਚੁਗਣ ਲੱਗ ਗਏ, ਕੁਛ ਕੁ ਨਿਕਲੇ ਬਾਹਰ। ਤੇ ਇਹ ਚ ਆਪਾਂ ਨੇ ਕੱਟ ਕਰਤੇ ਤੇ ਸਾਰੇ ਕਬੂਤਰ, ਦੋ ਤਿੰਨ ਕਬੂਤਰ, ਇੱਕ ਉਹ ਹਰੀ ਗਾਨੀ ਵਾਲੀ ਕਬੂਤਰੀ ਸਰ ਰੱਖੀ ਹੈ, ਇੱਕ ਆ ਟਾਂਕਾ ਕਬੂਤਰ, ਇੱਕ ਗੁਲਾਬੀ, ਬਸ ਹੋਰ ਤਾਂ ਨਹੀਂ ਕੋਈ ਸਰ ਰੱਖਿਆ, ਹਨਾ?
ਨਾ ਜੀ।
ਤੇ ਜੱਸੂ ਦਾ ਚੈਨਲ ਦਾ ਬਾਈ ਅੱਜ ਪਾਉਂਗਾ ਮੈਂ ਲਿੰਕ, ਮੈਂ ਉਦਣ ਭੁੱਲ ਗਿਆ, ਡਿਸਕ੍ਰਿਪਸ਼ਨ 'ਚ ਲਿੰਕ ਪਾਉਣਾ, ਠੀਕ ਹੈ ਜੱਸੂ? ਤੇਰੇ ਸਬਸਕ੍ਰਾਈਬਰ ਵਧਣ ਲੱਗ ਗਏ ਹੁਣ। ਭਾਊ ਇਹ ਨਹੀਂ ਦੇਖਦਾ ਤੇਰਾ ਵਲੌਗ। ਹਾਂ, ਇੰਨੀ ਲਾਗ ਡਾਟ ਹੈ ਬਾਈ ਭਾਊ ਤੇ ਇਹਦੀ। ਭਾਊ ਕਹਿੰਦਾ ਮੈਂ ਇਹਦਾ ਵਲੌਗ ਨਹੀਂ ਦੇਖਣਾ, ਕਹਿੰਦਾ ਮੈਂ ਕਾਹਤੇ ਦੇਖਾਂ ਬਈ, ਮੈਨੂੰ ਕੀ ਦਿੰਦਾ ਇਹ। ਦੇਖ ਲਾ, ਇੰਨੀ ਲਾਗ ਡਾਟ ਆ ਬਾਈ ਇਹਨਾਂ ਦੀ, ਇਹਨਾਂ ਦਾ ਤਾਂ ਐਨ ਮੈਂ ਕਹਿੰਦਾ ਬਾਰਡਰ ਹੈ ਇਹ, ਮੰਨ ਲਾ, ਹਾਂ, ਲਾਈਨ ਹੈ ਇਹਨਾਂ ਦੇ ਵਿਚਾਲੇ। ਉਹ ਕਹਿੰਦਾ ਮੈਂ ਨਹੀਂ ਪਾਰ ਕਰਨਾ, ਉਹ ਕਹਿੰਦਾ ਮੈਂ ਨਹੀਂ ਪਾਰ ਕਰਨਾ, ਇੰਨੀ ਇਹਨਾਂ ਦੀ ਲਾਗ ਡਾਟ ਚੱਲਦੀ ਹੈ। ਤੇ ਨਵਾਂ ਕਬੂਤਰ ਨਹੀਂ, ਹਾਂ, ਜਿਹੜਾ ਆਪਾਂ ਨਵਾਂ ਫੜਿਆ ਤਾਂ ਉਹ ਨਿਕਲਿਆ ਨਹੀਂ ਹਲੇ ਬਾਹਰ, ਹਨਾ? ਉਹ ਨਹੀਂ ਕੱਟ ਕਰਿਆ ਬਾਈ। ਹੁਣ ਦੇਖੋ ਐਨ ਤੰਦਰੁਸਤ ਨੇ ਕਬੂਤਰ। ਤੇ ਪਰਾਂ ਦੀ ਪਟਾਈ ਕਰਨੀ ਆਪਾਂ ਉੱਪਰ ਵਾਲਿਆਂ ਦੀ ਕਰਦੇ ਆ ਹੁਣ ਇੱਕ ਅੱਧੇ ਦਿਨ ਚ। ਪਹਿਲਾਂ ਦਵਾਈ ਲਾਉਣੀ ਹੈ ਇਹਨਾਂ ਨੂੰ ਜੂਨਾਂ ਵਾਲੀ। ਤੇ ਆਹ ਬੱਚਾ ਵੀ ਅੱਜ ਬਾਹਰ ਨਿਕਲਣੇ ਨੂੰ ਫਿਰਦਾ ਹੈ, ਪਰ ਇਹਨੂੰ ਕੱਢਣਾ ਨਹੀਂ ਆਪਾਂ ਨੇ ਬਾਹਰ।
ਛੋਟਾ ਤਾਂ ਉਹ ਅੰਦਰ ਬੈਠਾ ਹੈ। ਜੱਸੇ, ਉਹਨਾਂ ਨੂੰ ਕੱਢ ਦੇ ਬਾਹਰ ਯਾਰ ਕਬੂਤਰਾਂ ਨੂੰ, ਚੁਗਣਗੇ 5-10 ਮਿੰਟ। ਤੇ ਆ ਬੱਚਿਆਂ ਨੂੰ ਇੱਧਰ ਕਰ ਦੀਂ, ਬੱਚਿਆਂ ਨੂੰ ਸਾਈਡ ਤੇ ਕਰ ਦੀਂ, ਠੀਕ ਹੈ। ਤੇ ਬਾਕੀ ਕਬੂਤਰਾਂ ਨੂੰ ਵੀ ਕੱਢਦੇ ਆ ਬਾਈ, 15 ਕੁ ਮਿੰਟ ਬਾਹਰ ਕੱਢਾਂਗੇ ਤੇ ਉਹ ਤੋਂ ਬਾਅਦ ਦਾਣਾ ਪਾਣੀ ਪਾਉਣੇ ਆ। ਤੇ ਗੁਰਿੰਦਰ ਸਿੰਘ ਜੀ ਉੱਠੇ ਆਏ ਨੀਂਦ ਚੋਂ। ਹਾਂ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਜੱਸੇ ਦਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੈਂ?
ਕਰਿਆ ਹੋਇਆ ਜੀ।
ਨਾਲੇ ਕਹਿੰਦਾ ਲਾਗ ਡਾਟ ਤੇਰੀ ਵੀ ਹੈ। ਭਾਊ ਦੀ ਯਾਰ ਇਹਦੀ ਤਾਂ ਲਾਗ ਡਾਟ ਚੱਲਦੀ ਹੈ, ਤੇਰੀ ਤਾਂ ਨਹੀਂ ਕੋਈ ਲਾਗ ਡਾਟ?
ਨਾ ਨਾ।
ਬਸ ਠੀਕ ਆ ਬਾਈ, ਗੁਰੀ ਮੰਨ ਗਿਆ, ਕਹਿੰਦਾ ਮੈਂ ਕਰ ਲਿਆ ਚੈਨਲ ਸਬਸਕ੍ਰਾਈਬ। ਆਹ ਨਵਾਂ ਕਬੂਤਰ ਹੈ ਬਾਈ, ਆਹ ਦੇਖੋ, ਆਹ ਬੈਠਾ। ਇਹ ਕਿਤੇ ਨਹੀਂ ਗਿਆ ਮੇਰੇ ਹਿਸਾਬ ਨਾਲ, ਪਤਾ ਨਹੀਂ ਉੜੂ ਗਰਮੀਆਂ 'ਚ, ਪਤਾ ਨਹੀਂ ਨਹੀਂ ਗਿਆ ਕਿਤੇ ਨਹੀਂ। ਉਦਣ ਦਾ ਬਾਹਰ ਦੋ ਵਾਰੀ ਛੱਡ ਲਿਆ ਸੀ। ਤੇ ਚੱਲ ਵੀ ਜੱਸੇ, ਕੱਢ ਦੇ ਇਹਨਾਂ ਨੂੰ ਬਾਹਰ। ਜੱਸੇ ਨੇ ਉਹ ਬੱਚਾ ਫੜ ਲਿਆ ਹੱਥ 'ਚ ਬਾਈ, ਉਹ ਨਹੀਂ ਬਾਹਰ ਕੱਢਣਾ ਹਾਲੇ। ਤੇ ਇਹਨਾਂ ਨੂੰ ਜੱਸੇ ਪਾਣੀ ਪਾ ਦੇ, ਹਨਾ?
ਹਾਂ ਜੀ।
ਇੱਥੇ ਪਾਣੀ ਪਾ ਦੇ, ਬੱਚੇ ਬੁੱਚੇ ਪੀ ਲੈਣਗੇ ਪਾਣੀ।
ਉਹ ਨੌ ਹੀ ਆ ਕਹੀਂ ਵਿੰਗਾ ਹੈ।
ਕਿਵੇਂ ਦਿਖਾਈਦਾ?
ਪੈਰ ਵਾਲਾ ਦੇਖ।
ਹਾਂ, ਪੰਜਾ ਸਾਲਾ ਕਾਹੇ ਦੇ ਥੱਲੇ ਤਾਂ ਨਹੀਂ ਆ ਗਿਆ? ਥੱਲੇ ਰੱਖ ਇਹਨੂੰ, ਥੱਲੇ ਰੱਖ ਪਹਿਲਾਂ।
ਥੱਲੇ ਹੀ ਓਕਣੇ ਰੱਖ ਕੇ ਤੁਰ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਨਹੀਂ, ਵਿੰਗਾ।
ਓਹੋ, ਨੌ ਵਿੰਗਾ ਹੈ, ਹੁੰਦਾ ਕਈਆਂ ਦਾ ਇਹ। ਪੈਰ ਤਾਂ ਨਹੀਂ ਵਿੰਗਾ? ਆ ਤੇਰੇ ਵਾਲਾ ਦੇਖ ਲਿਬੜੂ। ਆ ਜੱਸੇ ਦਾ ਲਬੇੜੂ ਬੱਚਾ ਦੇਖ ਲਓ ਬਾਈ, ਆਹ ਦੇਖੋ, ਇਹ ਜੱਸੇ ਦਾ ਲਬੇੜੂ ਬੱਚਾ।
ਕਰਦਾ ਸਾਫ।
ਕਰ ਕਰ ਵੀਰੇ, ਮੇਰੇ ਵਾਲਾ ਦੇਖ ਲੈ ਤੂੰ, ਕੈਮ ਹੈ ਨਾ ਪੂਰਾ। ਗੁਰੀ, ਆ ਪਾਣੀ ਦੇ। ਉਹ ਦੇਖੀ, ਪੱਲੜ ਤੋਂ ਡਰ ਗਏ, ਮੈਂ ਕਿਹਾ ਕਿਤੇ ਬਿੱਲੀ ਬੁੱਲੀ ਉਹ ਆ ਗਈ। ਤੇ ਚਲੋ ਬਾਈ, ਬਹਿਨੇ ਆ ਇੱਥੇ 10-15 ਮਿੰਟ। ਤੇ ਨੂਰੀ ਬਾਈ ਬੜਾ ਤੰਗ ਕਰਦੀ ਹੈ ਯਾਰ, ਖੜਦੀ ਓ ਨਹੀਂ ਟਿਕ ਕੇ ਇਹ। ਇਹਨੂੰ ਇੱਥੇ ਪੈਪ ਕੱਢਣਾ ਆਪਾਂ ਨੇ, ਐਵੇਂ ਪੈਪ ਤਾਂ ਉੱਚਾ ਕਰਕੇ ਬੰਨ੍ਹਿਆ ਕਰਾਂਗੇ, ਤਾਂ ਖੜਿਆ ਕਰੂਗੀ ਇਹ। ਤੇ ਮੈਸਾਂ ਮੂਸਾਂ ਨੂੰ ਪਾਏ ਹੋਏ ਆ ਕੱਖ ਕੁੱਖ। ਹੈ ਬੱਚੇ ਦੀ ਕਰਨ ਲੱਗਿਆ ਹੈ ਜੱਸੂ ਸਫਾਈ। ਉਹ ਕਾਹਨੂੰ ਡਰੀ ਜਾਂਦੇ ਆ ਸਾਲਿਓ, ਮਸਾਂ ਤੁਹਾਨੂੰ ਬਾਹਰ ਕੱਢਿਆ। ਤੁਸੀਂ ਵੀ ਮੈਨੂੰ ਲੱਗਦਾ ਘਰ ਦੇ ਡੱਡੂਏ ਬਣ ਗਏ ਅੰਦਰ ਰਹਿ ਰਹਿ ਕੇ। ਹਾਂ, ਤੇ ਪਾਤਾ ਬਾਈ ਪਾਣੀ ਇਹ ਚ, ਫੁੱਲ ਭਰ ਗਿਆ ਗੁਰੀ?
ਦੇਖੀ ਸੇ।
ਭਰ ਗਿਆ ਜੀ।
ਭਰ ਗਿਆ।
ਬਸ ਠੀਕ ਆ, ਓਕੇ। ਖਰਾਬ ਤਾਂ ਨਹੀਂ ਹੈਗਾ ਪਾਣੀ?
ਨਾ।
ਬਸ ਠੀਕ ਆ, ਠੀਕ ਆ। ਹਟ ਜਾ, ਟਿਕਦੀ ਨਹੀਂ। ਤੇ ਚਲੋ ਬਾਈ, ਚੁਗਣ ਦੋ ਇਹਨਾਂ ਨੂੰ ਬਾਹਰ, ਉਹ ਤੋਂ ਬਾਅਦ ਅੰਦਰ ਦਾਣਾ ਪਾਣੀ ਪਾਉਣੇ ਆ ਇਹਨਾਂ ਨੂੰ। ਬੱਚਿਆਂ ਦੀ ਜੱਸਾ ਕਰਨ ਲੱਗਿਆ ਸਫਾਈ, ਠੀਕ ਹੈ। ਕੱਲ੍ਹ ਮਿਣਿਆ ਤਾਂ ਰਾਤ?
ਹਾਂ।
ਕਿੰਨਾ ਤਾ?
ਡੰਡੇ ਪਰ 60 ਵਾਲਾ ਫੀਤਾ ਨਹੀਂ ਪੂਰਾ ਹੁਣ।
ਡੰਡੇ ਪਰ 60 ਹੋ ਗਿਆ ਕੱਦ?
60 ਤੋਂ ਵੱਧ।
60, ਨਾ ਨਾ, 60 ਨਹੀਂ ਹੈਗਾ। ਇਹਦਾ ਕੱਦ ਹੋਊਗਾ ਬਾਈ 58 ਕੁ ਇੰਚ, 58, 59 ਇੰਚ। 60 ਨਹੀਂ ਹਲੇ ਜੱਸੇ ਹੋਇਆ, 60 ਤਾਂ ਬਹੁਤ ਹੁੰਦਾ ਵੀਰੇ।
ਹੈਗਾ ਜੀ।
60 ਐਂ ਕਰ, ਚੱਲ ਮਿਣ, ਡੰਡਾ ਮਿਣ। ਚਲੋ ਮਿਣਦੇ ਆ ਬਾਈ ਨੂਰੀ ਦਾ ਕੱਦ ਅੱਜ, ਠੀਕ ਹੈ। ਤੁਹਾਨੂੰ ਦਿਖਾਉਣੇ ਆ ਕਿੰਨੇ ਇੰਚ ਦੀ ਹੋ ਗਈ ਇਹ। ਤੇ 22 ਮਹੀਨਿਆਂ ਦੀ ਹੋ ਗਈ ਬਾਈ ਇਹ, 5, 7, 10 ਦਿਨ ਇੱਧਰ ਉੱਧਰ ਹੋਣੀ ਹੈ। ਪੂਰੇ 22 ਮਹੀਨਿਆਂ ਦੀ ਹੋ ਗਈ, ਹਲੇ ਇਹਨੇ 5 ਸਾਲ ਵਧਣਾ ਹੈ। ਤੇ ਲੱਗੇ ਹੋਏ ਨੇ ਜਾਨਵਰ ਐ ਚੁਗਣ। ਜਾਂ ਫੀਤਾ, ਡੰਡਾ ਚੱਕ ਓਏ, ਡੰਡਾ ਮਿਣ ਤੂੰ ਪਹਿਲਾਂ, ਡੰਡਾ ਬਾਅਦ ਚ ਮਿਣ ਲਾਂਗੇ ਫੀਤੇ ਨਾਲ। ਇਹਨਾਂ ਨੇ ਮਿਣਿਆ ਤਾਂ?
ਨਹੀਂ, ਦੂਆ ਅੰਦਰ ਪਿਆ ਰਹਿੰਦਾ।
ਓਏ, ਇੱਧਰ ਆ ਪਿੱਛੇ ਨੂਰੀ।
ਉਹ ਬੀਂਗੇ ਨੂੰ ਕਿਹਾ ਆਪਾਂ ਤਾਂ ਸਿੱਧਾ ਕਰਕੇ ਮਿਣਨਾ ਯਾਰ। ਚੱਲ ਆ ਡੰਡਾ ਲਿਆ ਕੋਈ, ਆਹੀ ਲਿਆ। ਮਾੜਾ ਮੋਟਾ ਅੱਧਾ ਇੰਚ ਇੱਧਰ ਉੱਧਰ ਕੋਈ ਚੱਕਰ ਨਹੀਂ। ਇਹ ਹਾਂ ਹਾਂ, ਜਿੱਥੋਂ ਵਾਲ ਸ਼ੁਰੂ ਹੁੰਦੇ ਨੇ, ਜਿੱਥੋਂ ਵਾਲ ਸ਼ੁਰੂ ਹੁੰਦੇ ਨੇ ਯਾਰ।
ਕਿੱਥੋਂ ਮਿਣਦੇ ਅਸੀਂ?
ਇੱਧਰ ਕਰ, ਹਾਂ ਇੱਧਰ ਕਰ। ਇਹ ਇੱਥੇ ਆ, ਇਹਦੇ ਟੱਕ ਤੱਕੇ ਆ, ਟੱਕ ਤੱਕ ਹੈ। ਜਾ ਹੁਣ ਲੈ ਕੇ ਆ, ਫੀਤਾ ਲੈ ਕੇ ਆ।
ਕਿੱਥੇ ਰੱਖ ਕੇ ਆਏ ਸੀ ਗੱਲ?
ਦਿਖਾ ਦਿੰਨੇ ਆ ਬਾਈ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ।
ਜਿੱਥੋਂ ਕੱਲ ਚੱਕ ਕੇ ਲਿਆਏ।
ਜੱਸਾ ਕਹਿੰਦਾ 60 ਇੰਚ ਹੋ ਗਿਆ, ਮੇਰੇ ਹਿਸਾਬ ਨਾਲ 58, 59, 57, 58 ਇੱਕਣ ਹੈ, 60 ਤੋਂ ਥੱਲੇ ਆ 1-2 ਇੰਚ। ਤੇ ਚਲੋ ਕੋਈ ਚੱਕਰ ਨਹੀਂ, ਆਪਾਂ ਤਾਂ ਕੱਦ ਵੱਧੇ ਚਾਹੀਦਾ ਫੇਰ ਵੀ, ਪਰ ਜੋ ਸੱਚ ਆ ਉਹ ਸੱਚ ਆ, ਹਲੇ ਛੋਟੀ ਆ। ਜੱਸੇ ਹੋਰ ਤਾਂ ਨਹੀਂ ਆਂਡਾ ਰੱਖਿਆ ਕਿਸੇ ਨੇ?
ਨਾ।
ਦੇਖ ਲਈ ਬਾਈ, ਕਬੂਤਰੀਆਂ ਹੁਣ ਆਂਡੇ ਪਤਾ ਨਹੀਂ ਕਾਹਤੇ ਨਹੀਂ ਰੱਖਦੀਆਂ, ਬਹੁਤ ਘੱਟ ਰੱਖਦੀਆਂ ਨੇ ਆਂਡੇ। ਹੁਣ ਚੌਲ ਚੂਲ ਪਾ ਕੇ ਦੇਖਾਂਗੇ ਇਹਨਾਂ ਨੂੰ, ਫਿਰ ਉਹ ਹਿਸਾਬ ਨਾਲ ਦੇਖਦੇ ਆ ਵੀ ਰੱਖਣ ਲੱਗਦੀਆਂ ਕਿ ਨਹੀਂ। ਬਾਕੀ ਹਲੇ ਚੱਲ ਹਲੇ ਰੱਖਣ ਵੀ ਨਾ, ਮਾੜਾ ਜਿਹਾ ਮੌਸਮ ਜਿਹਾ ਸੈੱਟ ਹੋ ਜਾਵੇ। ਊਂ ਤਾਂ ਠੰਡ ਘਟ ਗਈ, ਪਰ ਭਾਊ ਨਹੀਂ ਨਹਾਉਣ ਲੱਗਿਆ। ਤੇ ਚਲੋ ਬਾਈ ਆਉਣ ਦੋ ਉਹਨੂੰ ਇੰਚੀ ਟੇਪ, ਫੇਰ ਮਿਣਦੇ ਆ। ਲਓ ਬਾਈ ਲੱਗੇ ਆ ਮਿਣਨ ਆਪਾਂ। ਉਹ ਇੱਕ ਤੋਂ ਹੈ, ਇੱਥੋਂ ਇੱਕ ਹੈ।
ਉਧਰ ਥੱਲੇ।
ਹੈ
60 ਇੰਚ ਵਾਲਾ ਫੀਤਾ ਹੈ।
ਇੱਥ ਆਹੋ ਚੱਲ 60 ਵਾਲਾ ਲਾ ਲਾ। 60 ਇੰਚ ਵਾਲਾ ਫੀਤਾ ਬਈ ਲਾਉਣ ਲੱਗੇ। ਥੱਲੇ ਲਾ ਇਹਨੂੰ ਪੂਰਾ, ਚੱਕ ਇਹਨੂੰ ਐਂ ਚੱਕ ਲਾ ਉੱਪਰ ਯਾਰ, ਉੱਪਰ ਚੱਕ, ਉੱਪਰ ਚੱਕ ਇਹਨੂੰ, ਉੱਪਰ ਚੱਕ ਲਾ ਯਾਰ, ਉੱਪਰ ਚੱਕ।
ਹੋਰ ਕਿੰਨੇ ਚੱਕਾਂ?
ਕੱਦ ਇਹਦਾ ਹੈਗਾ ਬਾਈ
ਹੈਗਾ।
ਨਾ ਸੱਤ, ਖੜ ਜਾ ਇੱਥੋਂ। ਹਾਂ 59 ਇੰਚ, 59 ਇੰਚ ਕੱਦ ਹੈ। ਕਿਉਂ ਬਾਈ ਤੈਨੂੰ ਕੀ ਕਿਹਾ ਤਾ ਮੈਂ? ਤੂੰ ਕਹਿੰਦਾ 60 ਤੋਂ ਵੀ ਉੱਪਰ ਹੈ, ਤੈਂ ਕਿਹਾ 60 ਤੋਂ ਵੀ ਉੱਪਰ ਹੈ। ਬਾਈ ਨੂਰੀ ਦਾ ਕੱਦ ਹੋ ਗਿਆ 59 ਇੰਚ, 59 ਇੰਚ ਹੋ ਗਿਆ 22 ਮਹੀਨੇ ਚ। ਜੇ 4-5 ਇੰਚ ਵੀ ਹੋਰ ਵੱਧ ਜਾਵੇ, 64-65 ਤਾਂ ਮੈਂ ਕਹਿੰਦਾ ਸਿਰਾ, ਪੂਰਾ ਸਿਰਾ ਕੱਦ ਹੁੰਦਾ। ਹਲੇ ਹੈ ਵੀ ਨਿਆਣੀ ਨੂਰੀ। ਤੇ ਚਲੋ ਕੋਈ ਨਹੀਂ, ਦਾਣੇ ਇੱਥੇ ਪਾ ਦੇ ਚੱਲ ਅੱਜ।
ਖੰਡਾ ਕੇ ਆਵਾਂ ਕਿ ਲਾਈਨ ਚ?
ਖੰਡਾ ਕੇ ਪਾ ਦੇ ਥੋੜੇ ਜਿਹੇ, ਇੱਕ ਢੱਕਣੇ ਪਾਈਂ, ਪਰ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਚੁਗਣਗੇ ਇਹ। ਤੇ ਬਾਕੀ ਦੇਖ ਲੈਂਦੇ ਅੱਜ ਬਾਹਰ ਦਾਣੇ। ਬਸ ਬਸ ਬਸ, ਬਾਹਲੇ ਨਾ ਪਾਈਂ, ਥੋੜੇ ਜਿਹੇ ਖਾਣਗੇ, ਬਾਕੀ ਫਿਰ ਅੰਦਰ ਖਾ ਲੈਣਗੇ। ਲਓ ਜੀ ਮਿੱਤਰੋ, ਬਾਹਰ ਦਾਣੇ ਪਾ ਦਿੰਨੇ ਅੱਜ ਆਪਾਂ ਇਹਨਾਂ ਨੂੰ, ਸਾਰੇ ਕਬੂਤਰਾਂ ਨੂੰ। ਆਇਓ ਵੀ, ਆਓ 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 ਆਓ। ਚਲੋ ਚੁਗਣ ਦੋ ਬਾਈ ਦਾਣੇ ਇਹਨਾਂ ਨੂੰ ਹੁਣ। <laughs> ਓ ਬਾਈ ਸਾਨੂੰ ਤਾਂ ਨੂਰੀ ਨੇ ਚੱਕਰਾਂ 'ਚ ਪਾਤਾ ਤਾ। ਨੂਰੀ ਨੇ ਆਹ ਕਬੂਤਰਾਂ ਵਾਲਾ ਰੰਗ ਚੱਟ ਲਿਆ, ਆਹ ਗੁਲਾਬੀ। ਆ ਦੇਖੀ ਤੇ ਜੱਸੇ ਨਾਸਾਂ ਦਿਖਾਈਆਂ ਇਹਦੀਆਂ। ਆਹ ਦੇਖ ਨਾਸਾਂ ਗੁਲਾਬੀ, ਜੀਭ ਗੁਲਾਬੀ। ਉੱਪਰ ਚੱਕ ਇਹਨੂੰ। ਸਾਨੂੰ ਤਾਂ ਡਰਾਏ ਦਿੱਤਾ ਸਾਲੀ ਨੇ, ਮੈਂ ਕਿਹਾ ਲਹੂ ਚੱਲਦਾ ਇਹਦੇ। ਹੈਂ ਆਹ ਦੇ ਦਿਖਾ ਉੱਪਰ ਚੱਕ ਕੇ ਜੱਸੇ। ਆਹ ਦੇਖੋ, ਉਹ ਸੁਰਖੀ ਲਾਈ ਫਿਰਦੀ ਆ। ਦੇਖੋ ਬਾਈ ਫਿਰ ਮੂੰਹ ਖੋਲਦੀ ਨਹੀਂ ਜੱਸੇ, ਮੂੰਹ ਖੋਲ ਇਹਦਾ। ਹਾਂ ਹਾਂ ਬਸ ਠੀਕ ਆ, ਦੇਖ ਲਓ ਟਿਕ ਨਹੀਂ ਹੁੰਦਾ ਤੇ ਇੱਥੇ ਵੀ ਹੈ।
ਅੱਜ ਉੱਪਰ ਦਾ ਬਾਈ ਕਬੂਤਰਾਂ ਨੂੰ ਦਾਣੇ ਪਾਉਣ ਜਾ ਨਹੀਂ ਹੋਣਾ, ਲੱਤਾਂ ਬਹੁਤ ਦੁਖਦੀਆਂ ਕਿਉਂਕਿ ਰਾਤ ਖੇਲੇ ਫੁੱਟਬਾਲ ਬਹੁਤ ਆ। ਬਹੁਤ ਟਾਈਮ ਬਾਅਦ ਖੇਲੇ ਤੇ ਖੇਲੀ ਗਏ 3-4 ਘੰਟੇ। ਤੇ ਅੱਜ ਵੀ ਸ਼ਾਮ ਨੂੰ ਖੇਲਣ ਜਾਵਾਂਗੇ, ਉਹ ਅਗਲੇ ਵਲੌਗ 'ਚ ਦਿਖਾਊਂਗਾ। ਤੇ ਜੱਸੇ ਤੂੰ ਪਾ ਆ ਦਾਣੇ, ਕਿਉਂਕਿ ਕੱਲ੍ਹ ਨੂੰ ਆਪਾਂ ਦਵਾਈ ਲਾ ਦਈਏ, ਕੱਲ੍ਹ ਨੂੰ ਤੈਨੂੰ ਛੁੱਟੀ ਹੈ। ਕੱਲ੍ਹ ਨੂੰ ਬਾਈ ਇਹਨਾਂ ਨੂੰ ਜੂਨਾਂ ਵਾਲੀ, ਮਲੱਪਾਂ ਵਾਲੀ ਦਵਾਈ ਲਾਉਣੀ ਆ ਆਪਾਂ ਨੇ। ਜੱਸਾ ਪਾਉਣ ਚੱਲਿਆ ਉੱਪਰ ਵਾਲਿਆਂ ਨੂੰ, ਠੀਕ ਹੈ? ਹਾਂ, ਉੱਪਰ ਨਿਗਾਹ ਮਰਾ ਲਈ, ਮੈਂ ਕਹਿੰਦਾ ਤੈਨੂੰ ਫੋਨ ਦੇ ਦਿੰਦਾ, ਹਨਾ? ਤੇ ਜੱਸਾ ਮਰਾਊਗਾ ਬਾਈ ਉੱਪਰ ਨਿਗਾਹ ਤੁਹਾਡੀ ਕਬੂਤਰਾਂ ਤੇ। ਤੇ ਚਲੋ ਇੰਨੇ ਮੈਂ ਇਹਨਾਂ ਕੋਲ ਬੈਠਦਾ।
ਪਹੁੰਚ ਗਏ ਬਾਈ ਆਪਾਂ ਕੋਠੇ ਤੇ। ਦੇਖੋ ਤਾਂ ਫਿਰ, ਮਾਰੋ ਨਿਗਾਹ। ਰੇਤਾ ਪਾਤਾ ਤਾ ਬਾਈ ਥੱਲੇ, ਤੁਹਾਨੂੰ ਦਿਖਾਇਆ ਤਾ। ਦਾਣੇ ਸਾਰੇ ਹੀ ਖਾਧੇ ਹੋਏ ਨੇ। ਆ ਪਾਣੀ ਵੀ ਗੰਦਾ ਹੋ ਗਿਆ, ਇਹਨੂੰ ਵੀ ਹੁਣ ਡੋਲ੍ਹ ਕੇ ਭਰਦੇ ਆ। ਪਾਣੀ ਲਿਆਂਦਾ ਤਾ ਥੱਲੇ, ਦਾਣੇ ਆ ਪਏ ਨੇ ਮਿਕਸ। ਚਲੋ ਜੀ ਪਹਿਲਾਂ ਪਾ ਦਈਏ, ਤੁਹਾਨੂੰ ਫੇਰ ਦਿਖਾਉਂਦੇ ਆ। ਪਾਤੇ ਬਈ ਦਾਣੇ, ਇਹ ਪਾਣੀ ਪਾਤਾ। ਹੌਲੀ ਹੌਲੀ ਥੱਲੇ ਆ ਕੇ ਆਪੇ ਚੁਗ ਲੈਣਗੇ। ਚਲੋ ਜੀ, ਮਿਲਦਾ ਤੁਹਾਨੂੰ ਥੱਲੇ ਆ ਕੇ।
ਦੇਖ ਲਏ ਬਾਈ ਉੱਪਰਲੇ ਪੱਠੇ ਤੁਸੀਂ। ਤੇ ਹੁਣ ਜੱਸਾ ਆ ਗਿਆ ਥੱਲੇ, ਨੂਰੀ ਨੂੰ ਪਾ ਲਿਆ ਕੰਡਿਆਲਾ, ਠੀਕ ਹੈ, ਇਹਨੂੰ ਘੁਮਾਉਣ ਚੱਲੇ ਆ ਜੱਸੇ ਹੋਣੀ। ਮੈਂ ਜਾਨੂੰ ਕਬੂਤਰਾਂ ਨੂੰ ਕਰ ਦੇਵਾਂ ਬੰਦ। ਆ ਗੁਲਾਬੀ ਦੇਖ ਲੈ, ਲੈ ਲੈ, ਗਰਮੀਆਂ 'ਚ ਇੱਕ ਗੇੜਾ ਨਹੀਂ ਦੇਣਾ ਨਾਲੇ। ਇਹਨਾਂ ਨੂੰ ਕਰਦੇ ਆ ਬੰਦ ਬਾਈ। ਤੇ ਵਲੌਗ ਨਹੀਂ ਤਾਂ ਆਪਣੇ ਕੋਲ, ਵਲੌਗ ਹੁਣ ਆਪਾਂ ਬਣਾ ਲਿਆ, ਪਾਈਏ ਫਿਰ। ਓ ਚੱਲ ਅੰਦਰ, ਚੱਲ ਅੰਦਰ, ਅੰਦਰ ਚੱਲ। ਚਲੋ ਬਈ, ਆਜੋ, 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 ਆਜੋ। ਗਏ ਕਬੂਤਰ ਬਾਈ ਅੰਦਰ, ਆਪੇ ਲਾਗੇ ਜਾਣ। ਪਾਣੀ ਅੰਦਰ ਪਾਇਆ ਹੋਇਆ, ਪੀ ਲੈਣਗੇ। ਚਲੋ ਵੀ ਚਲੋ, ਚਲੋ, ਚਲੋ। ਆ ਜ਼ਿਆਦਾ ਘੱਟ ਹੋ ਗਈ ਜੱਸੇ, ਹਨਾ? ਚੱਲ ਕੋਈ ਚੱਕਰ ਨਹੀਂ। ਆ ਲੱਗੇ ਬਾਈ ਪਾਣੀ ਪੀਣ, ਬੈਠ ਗਏ ਆਪਣੇ ਆਪਣੇ ਖਾਨਿਆਂ 'ਚ ਜਾ ਕੇ। ਆਪਾਂ ਇਹਨੂੰ ਲਾ ਦਿੰਦੇ ਆ ਕੁੰਡਾ। ਜੱਸੇ ਬਾਈ, ਰਾਤ ਸਵੇਰੇ ਆ ਗੇਟ ਖੁੱਲ੍ਹਾ ਤਾ, ਹੁਣ ਰਾਤ ਤੂੰ ਲਾ ਕੇ ਨਹੀਂ ਗਿਆ, ਲਾ ਕੇ ਨਹੀਂ ਨਾ ਗਿਆ? ਪਹਿਲਾਂ ਲੱਗਿਆ ਨਹੀਂ ਤਾਂ ਹੋਇਆ, ਊਂ ਭੇੜਿਆ ਹੋਇਆ ਤਾਂ, ਉਹ ਵੀ ਮਾੜਾ ਜਿਹਾ ਫਸਿਆ ਹੋਇਆ ਤਾ। ਤੇ ਦੇਖ ਲਓ ਬਾਈ, ਹੈਂ? ਪਤਾ ਨਹੀਂ, ਮੈਂ ਤੈਨੂੰ ਕਿਹਾ ਨਹੀਂ ਤਾਂ ਕਿ ਲਾਇਆ ਮੈਂ ਕਿਹਾ ਲਾਇਆ। ਓ ਲੈ ਲੈ, ਚਲੋ ਬਈ ਲੈ ਕੇ ਚੱਲੇ ਆ ਨੂਰੀ ਨੂੰ। ਤੇ ਭਾਊ ਕਰਨ ਲੱਗਿਆ ਟੋਕਾ ਨਾ, ਗੋਹਾ ਚੱਕਣ ਲੱਗਿਆ। ਆ ਢੱਕ ਦੇ ਓਏ, ਢੱਕ ਕੇ ਉੱਥੇ ਟਿਕਾਣੇ ਰੱਖ। ਤੇ ਚਲੋ ਮਿੱਤਰੋ, ਨੂਰੀ ਨੂੰ ਘੁਮਾ ਲਿਆਈਏ। ਹੈਂ? ਆਹ ਦੇਖੋ, ਭਾਊ ਨੇ ਲਿਫਟ ਚੱਕਣ ਲਾਤਾ ਰਿਕਸ਼ਾ। ਹਾਂ, ਆਹ ਸਿਸਟਮ ਠੀਕ ਆ ਤੇਰਾ ਭਾਊ ਓਏ। ਤੇ ਚਲੋ ਬਈ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਨਵੇਂ ਵਲੌਗ 'ਚ।